ਸਿੰਦੂਰ ਤੋਂ ਬਾਅਦ ਆਜ਼ਾਦੀ ਦਿਵਸ ਜੋ ਕਿ ਪੂਰੇ ਭਾਰਤ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਨਾਲ, ਜਸ਼ਨ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਅੰਮ੍ਰਿਤਸਰ ਦੇ ਅਟਾਰੀ ਵਾਹਗਾ ਸਰਹੱਦ ਤੋਂ, ਜਿੱਥੇ ਦੇਖ ਸਕਦੇ ਹੋ ਕਿ ਹੁਣ ਜਿਹੜਾ ਹੈ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਅਦਾ ਕਰ ਦਿੱਤੀ ਗਈ ਹੈ। ਤੇ ਇਸ ਦੇ ਨਾਲ ਹੀ ਅੱਜ ਜੋ ਖੁਸ਼ੀਆਂ ਦਾ ਦਿਹਾੜਾ ਹੈ, ਆਜ਼ਾਦੀ ਦਿਵਸ ਹੈ, ਇੰਡੀਪੈਂਡੈਂਸ ਡੇ ਹੈ, ਉਹ ਮਨਾਇਆ ਜਾ ਰਿਹਾ ਹੈ। ਕਿਸ ਤਰ੍ਹਾਂ ਬੀਐਸਐਫ ਦੇ ਜਵਾਨ ਇੱਕ ਦੂਜੇ ਨੂੰ ਜਿਹੜਾ ਹੈ ਮਠਿਆਈਆਂ ਵੰਡ ਕੇ ਇਸ ਜਿਹੜੇ ਆਜ਼ਾਦੀ ਦਿਵਸ ਨੂੰ, ਖੁਸ਼ੀ ਦੇ ਦਿਹਾੜੇ ਨੂੰ ਮਨਾਏ ਜਾ ਰਹੇ ਨੇ, ਕਿਉਂਕਿ ਇਹ ਉਹ ਦਿਵਸ ਹੈ ਜਿੱਥੇ ਜੋ ਜਿਨ੍ਹਾਂ ਨੇ ਦੇਸ਼ ਦੇ ਲਈ, ਸਾਡੇ ਲਈ ਸ਼ਹੀਦਾਂ ਨੇ ਬਲੀਦਾਨ ਦਿੱਤਾ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਹੀ ਜੋ ਜ- ਸ਼ਹੀਦ ਹੋਏ ਨੇ ਦੇਸ਼ ਭਗਤੀ ਦੇ ਲਹਿਰ ਦੇ ਵਿੱਚ, ਦੇਸ਼ ਭਗਤੀ ਦੇ ਲਈ, ਦੇਸ਼ ਦੇ ਲਈ, ਭਾਰਤ ਦੇਸ਼ ਦੇ ਲਈ ਜਿਨ੍ਹਾਂ ਨੇ ਆਪਣੀਆਂ ਜਾਨਾਂ ਦਿੱਤੀਆਂ ਨੇ, ਉਹਨਾਂ ਨੂੰ ਖਾਸ ਯਾਦ ਕਰਕੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਭਾਰਤ ਦੇ ਵਿੱਚ, ਆਜ਼ਾਦ ਭਾਰਤ ਦੇ ਵਿੱਚ ਰਹਿ ਰਹੇ ਹਾਂ, ਉਹਨਾਂ ਦੀ ਬਦੌਲਤ ਹੀ ਰਹਿ ਰਹੇ ਹਾਂ, ਤਾਂ ਉਹਨਾਂ ਨੂੰ ਹੀ ਯਾਦ ਕੀਤਾ ਜਾਂਦਾ ਹੈ। ਤੇ ਦੇਖ ਸਕਦੇ ਹੋ ਕਿ ਡੀਆਈਜੀ ਐਸਐਸ ਚੰਦੇਲ ਜਿਹੜੇ ਨੇ ਉਹ ਸਾਰਿਆਂ ਨਾਲ, ਬੀਐਸਐਫ ਦੇ ਜਵਾਨਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਨੂੰ ਜਿਹੜੀਆਂ ਮਠਿਆਈਆਂ ਨੇ, ਇਸ ਖੁਸ਼ੀ ਦੇ ਮੌਕੇ ਤੇ ਜੋ ਮਠਿਆਈਆਂ ਨੇ ਉਹ ਵੰਡੀਆਂ ਜਾ ਰਹੀਆਂ ਨੇ। ਖਾਸ ਉਹਨਾਂ ਨੂੰ ਹੋਰ ਮੋਟੀਵੇਟ ਕੀਤਾ ਜਾ ਰਿਹਾ ਨੇ, ਕਿਉਂਕਿ ਜਿਹੜੇ ਬੀਐਸਐਫ ਦੇ ਜਵਾਨ ਹੁੰਦੇ ਨੇ ਲਗਾਤਾਰ ਸਰਹੱਦ ਤੇ ਖਲੋ ਕੇ ਦੇਸ਼ ਦੀ ਰਾਖੀ ਕਰਦੇ ਨੇ। ਤਾਂ ਤਸਵੀਰਾਂ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਅਟਾਰੀ ਵਾਹਗਾ ਸਰਹੱਦ ਤੋਂ, ਜਿੱਥੇ ਜਿਹੜਾ ਹੈ ਆਜ਼ਾਦੀ ਦਿਵਸ ਪੂਰੇ ਜਸ਼ਨ ਦੇ ਨਾਲ ਮਨਾਇਆ ਜਾ ਰਿਹਾ ਹੈ। ਤੇ ਹੁਣ ਜਿਹੜਾ ਹੈ ਡੀਆਈਜੀ ਐਸਐਸ ਚੰਦੇਲ ਜਿਹੜੇ ਨੇ ਉਹ ਸੰਬੋਧਨ ਕਰਨਗੇ ਅੱਜ ਖਾਸ ਆਜ਼ਾਦੀ ਦਿਵਸ ਤੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਤਾਂ ਸਾਰੇ ਬੀਐਸਐਫ ਦੇ ਜਵਾਨ ਜਿਹੜੇ ਨੇ ਇੱਥੇ ਪਹੁੰਚੇ ਨੇ ਖਾਸ ਜਿਹੜਾ ਹੈ ਆਜ਼ਾਦੀ ਦਿਵਸ ਦੇ ਮੌਕੇ ਤੇ।
सीमा सुरक्षा बल के पूरे सीमा प्रहरी परिवार की ओर से राष्ट्र को ये विश्वास दिलाना चाह रहा हूं कि हम सीमा प्रहरी तन मन धन से यहाँ पे सीमाओं की रक्षा के लिए प्राण प्रण से लगे हुए हैं और आपको विश्वास दिलाते हैं कि हमारे यहाँ रहते हुए हम राष्ट्र में किसी भी प्रकार की आंच नहीं आने देंगे और दुश्मन ने अगर कोई भी आंख दिखाने की कोशिश की तो उसका भरपूर, समुचित और बहुत ही प्रचंड जवाब देंगे। धन्यवाद, जय हिंद।
ਜੋਸ਼ ਦੀਆਂ ਸਾਂਝੀਆਂ ਕਰ ਰਿਹਾ ਕਿਸ ਤਰ੍ਹਾਂ ਪੂਰੇ ਜੋਸ਼ ਦੇ ਨਾਲ ਇਹ ਅੱਜ ਬੀਐਸਐਫ ਦੇ ਜਿਹੜੇ ਜਵਾਨ ਨੇ ਖਾਸ ਇੰਡੀਪੈਂਡੈਂਸ ਡੇ ਦੇ ਮੌਕੇ ਤੇ ਇੱਕ ਦੂਜੇ ਦਾ ਮੂੰਹ ਜਿਹੜਾ ਹੈ ਉਹ ਮਿੱਠਾ ਕਰਵਾ ਰਹੇ ਨੇ, ਕਿਉਂਕਿ ਇਹ ਉਹੀ ਅਹ, ਲੋਕ ਨੇ ਜੋ ਇਹ ਉਹੀ ਜਵਾਨ ਨੇ ਜੋ ਦਿਨ ਰਾਤ ਦੇਸ਼ ਦੇ ਸਰਹੱਦ ਤੇ ਸਾਡੀ ਰਾਖੀ ਕਰਦੇ ਨੇ। ਤਾਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਉਹ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿਸ ਤਰ੍ਹਾਂ ਇੱਕ ਦੂਜੇ ਨਾਲ ਖੁਸ਼ੀ ਦਾ ਇਜ਼ਹਾਰ ਆਜ਼ਾਦੀ ਦਿਵਸ, ਖਾਸ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਆਜ਼ਾਦੀ ਦਿਵਸ ਜੋ ਹੈ ਅਟਾਰੀ ਵਾਹਗਾ ਸਰਹੱਦ ਤੇ ਅੱਜ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤਾਂ ਅਟਾਰੀ ਵਾਹਗਾ ਸਰਹੱਦ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਿਹਾ, ਚਿਹਰਿਆਂ ਦੇ ਖੁਸ਼ੀ, ਮੁਸਕਾਨ ਦਿਲ 'ਚ ਦੇਸ਼ ਭਗਤੀ ਦੀ ਭਾਵਨਾ, ਹਰ ਪਾਸੇ ਵੰਦੇ ਮਾਤਰਮ, ਜੈ ਮਾਤਾ ਦੀ ਜਿਹੜੇ ਜੈਕਾਰੇ ਉਹ ਨਾਲ ਗੂੰਜ ਰਹੇ ਨੇ ਤੇ ਇਸ ਦੇ ਨਾਲ ਨਾਲ ਹੀ ਜੋ ਕਿ ਇੱਕ ਦੂਜੇ ਦੇ ਮੂੰਹ ਮਿੱਠੇ ਕਰਾ ਕੇ, ਖਾਸ ਮਠਿਆਈਆਂ ਜਿਹੜੀਆਂ ਖਵਾ ਕੇ ਆਜ਼ਾਦੀ ਦਿਵਸ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਤਾਂ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਉਹ ਵੀ ਅਦਾ ਕਰ ਦਿੱਤੀ ਗਈ ਹੈ। ਤਾਂ ਖੁਸ਼ੀ ਜੋ ਹੈ ਇਹਨਾਂ ਦੇ ਚਿਹਰਿਆਂ ਤੇ ਉਹ ਖਾਸ ਦੇਖ ਸਕਦੇ ਹਾਂ, ਕਿਉਂਕਿ ਲਗਾਤਾਰ ਜਿਹੜਾ ਹੈ ਉੱਨੀ ਸੌ ਸੰਤਾਲੀ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਹਰ ਸਾਲ ਆਜ਼ਾਦੀ ਦਿਵਸ ਬੜੇ ਜੋਸ਼ ਦੇ ਨਾਲ, ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤਾਂ BSF ਦੇ ਜਵਾਨ ਅੱਜ ਇਸ ਖਾਸ ਦਿਨ ਨੂੰ ਮਨਾਉਂਦੇ ਹੋਏ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਖੁਸ਼ੀ ਦੇ ਨਾਲ ਇਜ਼ਹਾਰ ਕੀਤਾ ਜਾ ਰਿਹਾ ਹੈ ਖਾਸ ਆਜ਼ਾਦੀ ਦਿਵਸ ਦੇ ਮੌਕੇ ਤੇ, ਕਿਉਂਕਿ ਲਗਾਤਾਰ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੋ ਤਣਾਅਪੂਰਨ ਮਾਹੌਲ ਰਿਹਾ ਔਰ ਜਿਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਦੀ ਜਿਸ ਤਰ੍ਹਾਂ ਸਫਲਤਾ ਮਿਲੀ, ਤਾਂ ਅੱਜ ਬਹੁਤ ਹੀ ਮਹੱਤਵਪੂਰਨ ਦਿਨ ਬਣਦਾ ਸੀ, ਕਿਉਂਕਿ ਅੱਜ ਜਿਹੜਾ ਹੈ ਇਸ ਖਾਸ ਸਫਲਤਾ ਤੋਂ ਬਾਅਦ ਹਰ ਪਾਸੇ ਜਿਹੜਾ ਆਜ਼ਾਦੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਲੋਕ ਜਿਹੜੇ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਨੇ ਇਹਨਾਂ ਜਵਾਨਾਂ ਦੇ ਕਰਕੇ, ਜੋ ਕਿ ਦਿਨ ਰਾਤ ਸਰਹੱਦਾਂ ਤੇ ਰਾਖੀ ਕਰਦੇ ਨੇ। ਸੋ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਆਜ਼ਾਦ ਭਾਰਤ ਦੇ ਵਿੱਚ ਜ਼ਿੰਦਗੀ ਜੋ ਹੈ ਖੁਸ਼ੀ ਦੇ ਨਾਲ ਜ਼ਿੰਦਗੀ ਜੀ ਰਹੇ ਹਾਂ। ਤਾਂ ਉਹਨਾਂ ਨੂੰ ਬਦੌਲਤ ਹੀ ਅੱਜ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਹੀ ਖਾਸ ਜੋ ਦਿਨ ਹੈ ਆਜ਼ਾਦੀ ਦਿਵਸ ਉਹ ਮਨਾਇਆ ਜਾਂਦਾ ਹੈ। ਤਾਂ ਬਿਲਕੁਲ ਤਸਵੀਰਾਂ ਜੋ ਨੇ ਤੁਸੀਂ ਦੇਖ ਸਕਦੇ ਹੋ ਕਿ ਜੋ BSF ਦੇ ਜਵਾਨ ਨੇ ਉਹ ਵੀ ਜੋ ਨੇ ਮੂੰਹ ਮਿੱਠਾ ਕਰਵਾ ਰਹੇ ਨੇ, ਕਿਉਂਕਿ ਅੱਜ ਦਾ ਦਿਨ ਹੁੰਦਾ ਹੈ ਖਾਸ ਜਦੋਂ ਇੱਕ ਦੂਜੇ ਦੀ ਖੁਸ਼ੀ ਜਿਹੜੀ ਹੈ ਜ਼ਾਹਿਰ ਕੀਤੀ ਜਾਂਦੀ ਹੈ। ਦੂਰੋਂ ਦੂਰੋਂ ਜੋ ਸੈਲਾਨੀ ਨੇ ਉਹ ਵੀ ਆਉਂਦੇ ਨੇ, ਤਾਂ ਖਾਸ ਜਿਹੜਾ ਹੈ ਇਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਨੇ। ਤਾਂ ਬਿਲਕੁਲ ਲਾਈਵ ਤਸਵੀਰਾਂ ਅਟਾਰੀ ਵਾਹਗਾ ਸਰਹੱਦ ਤੋਂ ਸਾਂਝੀਆਂ ਕਰ ਰਹੇ ਹਾਂ। ਦੇਸ਼ ਦੇ ਜਵਾਨਾਂ ਤੇ ਜੋ ਖੁਸ਼ੀਆਂ ਨੇ ਅੱਜ ਉਹ ਮਨਾਈਆਂ ਜਾ ਰਹੀਆਂ ਨੇ, ਖਾਸ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਤਾਂ ਚਿਹਰਿਆਂ ਤੇ ਜਿਹੜੀ BSF ਦੇ ਜਵਾਨਾਂ ਤੇ ਖੁਸ਼ੀ ਹੈ, ਉਹ ਦੇਸ਼ ਭਗਤੀ ਦੀ ਲਹਿਰ ਹੈ, ਉਹ ਖਾਸ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਦੇਸ਼ ਭਗਤੀ ਦੀ ਭਾਵਨਾ ਜੋ ਹੈ ਉਹ ਦੇਖਣ ਨੂੰ ਦੇਖਣ ਨੂੰ ਮਿਲ ਰਹੀ ਹੈ। ਸੋ ਲਾਈਵ ਤਸਵੀਰਾਂ ਜੋ ਨੇ ਉਹ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਅਟਾਰੀ ਵਾਹਗਾ ਸਰਹੱਦ ਤੋਂ। कैसा लग रहा है आज अटारी वाघा सरहद पे खास आजादी दिवस की जो ऑपरेशन सिंदूर के बाद जो खास सफलता है देखने को मिली? फर्स्ट ऑफ ऑल चल रहने दो, छोड़ो छोड़ो छोड़ो, ਓਕੇ ਓਕੇ। ਸੋ ਬਿਲਕੁਲ ਦੇਖ ਸਕਦੇ ਹੋ ਜੋ ਕਿ ਆਜ਼ਾਦੀ ਦਿਵਸ ਤੇ ਇਹ ਤਸਵੀਰਾਂ ਜੋ ਨੇ ਉਹ ਸਾਂਝੀਆਂ ਕਰ ਰਿਹਾ।
ਹਰ ਪਾਸੇ ਜੋ ਹੈ ਦੇਸ਼ ਦੇ BSF ਦੇ ਜੋ ਜਵਾਨ ਨੇ, ਉਹ ਖਾਸ ਇਸ ਖੁਸ਼ੀ ਨੂੰ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਸੈਲਾਨੀ ਜਿਹੜੇ ਨੇ ਇਸ ਖੁਸ਼ੀ ਨੂੰ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅਟਾਰੀ ਵਾਹਗਾ ਸਰਹੱਦ ਤੋਂ ਖੁਸ਼ੀਆਂ ਦੀਆਂ ਤਸਵੀਰਾਂ ਅੱਜ ਦੇ ਖਾਸ ਦਿਨ ਉੱਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੋ ਸਫਲਤਾ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਖਾਸ ਆਜ਼ਾਦੀ ਦਿਵਸ ਦੇ ਮੌਕੇ ਤੇ ਇਹ ਖੁਸ਼ੀਆਂ ਹਰ ਪਾਸੇ ਮਨਾਈਆਂ ਜਾ ਰਹੀਆਂ ਨੇ। ਝੰਡਾ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਅਦਾ ਹੋ ਚੁੱਕੀ ਹੈ। ਤਾਂ ਅੱਜ ਰੌਣਕਾਂ ਜਿਹੜੀਆਂ ਨੇ ਲੱਗੀਆਂ ਨੇ, ਹਰ ਕੋਈ ਦੇਸ਼ ਭਗਤੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ। ਹਰ ਕੋਈ ਜਿਹੜਾ ਹੈ ਦੇਸ਼ ਭਗਤੀ ਦੀ ਲਹਿਰ ਦੇ ਵਿੱਚ ਵੰਦੇ ਮਾਤਰਮ ਦੀ ਜਿਹੜੀ ਗੂੰਜ ਹੈ ਹਰ ਪਾਸੇ ਦਿਖਾਈ ਦੇ ਰਹੀ ਹੈ ਤੇ ਖੁਸ਼ੀਆਂ ਹੀ ਖੁਸ਼ੀਆਂ, ਕਿਉਂਕਿ ਆਜ਼ਾਦ ਭਾਰਤ ਦੇ ਵਿੱਚ ਹਰ ਕੋਈ ਇਹਨਾਂ ਜਵਾਨਾਂ ਦੇ ਕਰਕੇ, ਇਹਨਾਂ BSF ਜਵਾਨਾਂ ਦੇ ਕਰਕੇ ਹੀ ਆਜ਼ਾਦ ਭਾਰਤ ਦੇ ਵਿੱਚ ਸੁੱਖ ਦਾ ਸਾਹ ਲੈ ਰਿਹਾ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.